ਬਾਈ ਜੀ, ਤੁਹਾਨੂੰ ਇੱਕ ਮੱਝ ਦਿਖਾ ਰਹੇ ਹਾਂ। ਮੱਝ ਇਹ ਸੇਲ ਕਰਨੀ ਆ। ਦੂਜੇ ਸੂਏ ਮੱਝ ਆ, 16 ਲੀਟਰ ਦੁੱਧ ਆ ਬਾਈ ਜੀ, ਫੁੱਲ ਗਾਰੰਟੀ ਹੋਊਗੀ। ਘਰ ਦੀ ਪਲੀ ਹੋਈ ਝੋਟੀ ਆ, ਬਹੁਤ ਸ਼ੌਂਕ ਨਾਲ ਤਿਆਰ ਕਰੀ ਆ ਤੇ ਆਪਾਂ ਸੇਲ ਕਰਨੀ ਆ। ਤੁਸੀਂ ਦੇਖ ਲਓ, ਵੀਡੀਓ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਸਾਰੀ ਝੋਟੀ। ਬਹੁਤ ਵਧੀਆ, ਬਸ ਸੂਣ ਵਾਲੀ ਆ, ਇੱਕ ਦੋ ਦਿਨਾਂ ਦੇ ਵਿੱਚ ਸੂ ਪੂਗੀ। ਜੇ ਕਿਸੇ ਵੀਰ ਭਾਈ ਨੇ ਇਹ ਝੋਟੀ ਲੈਣੀ ਆ, ਫਿੱਟ ਆਉਂਦੇ ਆ, ਤਾਂ ਤੁਹਾਨੂੰ ਆਪਾਂ ਨੰਬਰ ਪਾ ਦਿੰਦੇ ਆ, ਇਸ ਨੰਬਰ ਤੇ ਫੋਨ ਕਰ ਲਿਓ। ਇਹ ਝੋਟੀ ਬਾਈ ਜੀ ਪਿੰਡ ਹੀਰਕਾ, ਜ਼ਿਲ੍ਹਾ ਮਾਨਸਾ ਦੇ ਵਿੱਚ ਆ। ਬਹੁਤ ਹੀ ਵਧੀਆ ਫੁੱਲ ਗਾਰੰਟੀ ਵਾਲੀ ਚੀਜ਼ ਆ। ਕਿਸੇ ਪ੍ਰਕਾਰ ਦਾ ਕੋਈ ਮੱਝ ਦੇ ਵਿੱਚ ਨੁਕਸ, ਕੋਈ ਬਿਮਾਰੀ ਕੁਛ ਵੀ ਨਹੀਂ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਫੋਨ ਜ਼ਰੂਰ ਕਰਿਓ ਬਾਈ ਜੀ। ਧੰਨਵਾਦ ਜੀ।